ਹੁਣ ਤੁਸੀਂ ਦੱਸਿਓ, ਮੁੱਖ ਮੰਤਰੀ ਭਗਵੰਤ ਮਾਨ ਠੀਕ ਬੋਲ ਰਿਹਾ ਹੈ ਜਾਂ ਸ਼੍ਰੋਮਣੀ ਕਮੇਟੀ ਠੀਕ ਬੋਲ ਰਹੀ ਹੈ? ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਮਾਘੀ ਦੇ ਮੇਲੇ ਤੇ ਇੱਕ ਬਹੁਤ ਵੱਡਾ ਐਲਾਨ ਕੀਤਾ ਹੈ ਤੇ ਇੱਕ ਬਹੁਤ ਵੱਡਾ ਬਿਆਨ ਦਾਗਿਆ। ਦੋਨਾਂ ਦੇ ਉੱਪਰ ਵੱਡਾ ਘਮਸਾਨ ਸ਼ੁਰੂ ਹੋ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਮਾਘੀ ਦੇ ਮੇਲੇ ਤੇ ਬੋਲਦਿਆਂ ਆਖਿਆ ਕਿ ਜਿਹੜੇ 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਏ ਸੀ, ਨਹੀਂ ਸੀ ਲੱਭ ਰਹੇ, ਉਹਨਾਂ ਦੇ ਵਿੱਚੋਂ 169 ਸਰੂਪ ਜਿਹੜੇ ਆ ਉਹ ਮਿਲ ਗਏ ਨੇ, ਉਹ ਲੱਭ ਗਏ ਨੇ। ਇਹ ਦਾਅਵਾ ਮੁੱਖ ਮੰਤਰੀ ਭਗਵੰਤ ਮਾਨ ਨੇ ਸਟੇਜ ਤੇ ਲੋਕਾਂ ਦੇ ਸਾਹਮਣੇ ਬੋਲਦਿਆਂ ਕੀਤਾ। ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਮੈਨੂੰ ਹੁਣੇ-ਹੁਣੇ ਇੱਕ ਮੈਸੇਜ ਆਇਆ ਤੇ ਮੈਸੇਜ ਪੜ੍ਹ ਕੇ ਮੁੱਖ ਮੰਤਰੀ ਨੇ ਸੁਣਾਇਆ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ, ਪਿਛਲੇ ਲੰਬੇ ਟਾਈਮ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਗਾਇਬ ਹੋਣ ਦਾ ਮਾਮਲਾ ਛਾਇਆ ਹੋਇਆ। ਇਹਦੇ ਉੱਪਰ ਭਗਵੰਤ ਮਾਨ ਸਰਕਾਰ ਨੇ ਇੱਕ ਸਿੱਟ, ਇੱਕ ਜਾਂਚ ਟੀਮ ਵੀ ਗਠਿਤ ਕੀਤੀ ਹੈ, ਜਿਹਨੇ ਪਰਚਾ ਦਰਜ ਕਰਨ ਤੋਂ ਬਾਅਦ ਜਾਂਚ ਆਰੰਭੀ ਹੋਈ ਹੈ। ਤੇ ਅੱਜ ਮੁੱਖ ਮੰਤਰੀ ਨੇ ਜਦੋਂ ਇਹ ਦਾਅਵਾ ਕੀਤਾ ਹੈ ਕਿ 169 ਸਰੂਪ ਵੀ ਮਿਲ ਗਏ ਨੇ, ਉਹਨਾਂ ਦੇ ਵਿੱਚੋਂ ਸਿਰਫ 30 ਸਰੂਪਾਂ ਦਾ ਰਿਕਾਰਡ ਸ਼੍ਰੋਮਣੀ ਕਮੇਟੀ ਕੋਲ ਮੌਜੂਦ ਹੈ ਤੇ 139 ਜਿਹੜੇ ਸਰੂਪ ਨੇ, ਉਹਨਾਂ ਦਾ ਰਿਕਾਰਡ ਸ਼੍ਰੋਮਣੀ ਕਮੇਟੀ ਕੋਲ ਨਹੀਂ ਹੈਗਾ।